ਜਿਲ੍ਹਾ ਗੁਰਦਾਸਪੁਰ ਦੇ ਪਿੰਡ ਸਿੰਘਪੁਰਾ ਵਿਖੇ ਪਹੁੰਚੇ ਹਾਂ ਕਿ ਜਿੱਥੇ ਇੱਕ ਪੰਤਾਲੀ ਸਾਲਾ ਨੌਜਵਾਨ ਜਿਹੜਾ ਆਪਣੇ ਬੱਚਿਆਂ ਦੀ ਰੋਜੀ ਰੋਟੀ ਵਾਸਤੇ ਬਾਹਰ ਵਿਦੇਸ਼ 'ਚ ਗਿਆ ਸੀਗਾ ਤੇ ਉਨੱਤੀ ਤਰੀਕ ਤੋਂ ਇੱਥੋਂ ਇਹ ਦੁਬਾਰਾ ਗਿਆ ਸੀ ਉੱਥੇ, ਤੇ ਜਦੋਂ ਉਹ ਆਇਆ, ਜੋ ਪਰਿਵਾਰ ਵਾਲਿਆਂ ਦੱਸਿਆ, ਉਹਨਾਂ ਦੀ ਬੇਟੀ ਦੀ ਸ਼ਾਦੀ ਸੀ। ਬੇਟੀ ਦੀ ਸ਼ਾਦੀ ਕਰਕੇ ਜਦੋਂ ਉਹ ਵਾਪਸ ਗਿਆ ਵਾ ਤੇ ਇਹਨਾਂ ਨੂੰ ਤਿੰਨ ਤਰੀਕ ਨੂੰ ਉੱਥੇ ਹਾਰਟ ਅਟੈਕ ਹੋ ਗਿਆ, ਜਿਹਦੇ ਕਰਕੇ ਮੌਤ ਹੋ ਗਈ। ਇਸ ਪਰਿਵਾਰ ਨੂੰ ਪੰਜ ਤਰੀਕ ਨੂੰ ਪਤਾ ਲੱਗਾ। ਮੈਂ ਤੁਹਾਨੂੰ ਕਹਾਂਗਾ ਕਿ ਆਹ ਇਹਦਾ ਛੋਟਾ ਜਿਹਾ ਬੱਚਾ ਜਿਹਾ ਦੇਖੋ, ਜਿਹਦੇ ਵਿਚਾਰੇ ਪਰਮਜੀਤ ਦੀ ਜਿਹੜਾ ਡੈਥ ਹੋ ਗਈ ਹੈ, ਉਹਦਾ ਛੋਟਾ ਜਿਹਾ ਬੱਚਾ।
ਮੇਰੀ ਬੇਟੀ ਦਾ ਸੀ ਵਿਆਹ ਸੀ। ਬੇਟੀ ਦਾ ਵਿਆਹ ਕਰਕੇ ਗਏ ਆ, ਬੜਾ ਸੋਹਣੇ ਖੁਸ਼ ਹੋ ਕੇ ਗਏ ਆ। ਉਨੱਤੀ ਤਰੀਕ ਤੇ ਮੈਂ ਸਿਰਫ ਖੁਸ਼ ਹੋ ਕੇ ਘੱਲਿਆ ਵਾ। ਮੁੜ ਕੇ ਉਨੱਤੀ ਤੇ ਤੀਹ ਤੇ ਵੀ ਮੈਨੂੰ ਫੋਨ ਆਇਆ ਵਾ, ਇਕੱਤੀ ਤੇ ਵੀ ਆਇਆ ਵਾ, ਇੱਕ ਤੇ ਵੀ ਆਇਆ, ਦੋ ਤੇ ਵੀ ਆਇਆ, ਤਿੰਨ ਤੇ ਮੈਨੂੰ ਸ਼ਾਮਾਂ ਨੂੰ ਫੋਨ ਨਹੀਂ ਆਇਆ। ਮੈਂ ਸ਼ਾਮਾਂ ਨੂੰ ਫੋਨ ਚੁੱਕਦੀ, ਮੇਰਾ ਫੋਨ ਬੰਦ ਹੋ ਗਿਆ ਉਦੋਂ ਹੀ। ਮੈਨੂੰ ਮੁੜ ਕੇ ਇਹਨਾਂ ਨੇ ਦੱਸਿਆ ਨਹੀਂ, ਉਹ ਤਿੰਨ ਤੋਂ ਹੀ ਖਤਮ ਹੋ ਗਿਆ ਸੀ। ਆਂਦੇ ਸੀ ਇੰਨੇ ਦਿਨ ਕਿਤਨਾ ਲੰਘਾਉਣੇ ਇਹਦੇ। ਮੈਂ ਕੀ ਕਰੂੰਗੀ? ਮੇਰੀ ਗਰੀਬੀ ਮਾਰ ਕਰ ਦਿੱਤੀ। ਮੇਰਾ ਸਰਦਾਰਾ ਚਲ ਗਿਆ, ਮੇਰਾ ਸਰਦਾਰ ਜੀ ਚਲ ਗਿਆ, ਮੈਂ ਕਿਹਨੂੰ ਕਿੱਥੇ ਸੁੱਟ ਕੇ ਚਲ ਗਿਆ। ਮੈਂ ਕੀ ਕਰਾਂਗੀ?
ਕੀ ਮੰਗ ਕਰਦੇ ਤੁਸੀਂ ਸਰਕਾਰ ਕੋਲੋਂ? ਕੀ ਮੰਗ ਕਰਦੇ ਜੀ ਤੁਸੀਂ?
ਮੇਰੇ ਬੱਚਿਆਂ ਵੱਲ ਵੇਖ ਕੇ ਮੇਰੇ ਵੱਲ ਵੇਖਣ ਮੈਨੂੰ। ਮੇਰਾ ਕੋਈ ਸਿਆਰਾ ਨਹੀਂ ਆ, ਮੇਰਾ ਸੱਸ ਸਹੁਰਾ ਵੀ ਹੈ ਨਹੀਂ ਆ, ਮੇਰੇ ਸਾਰੇ ਪੇਕੇ ਵੀ ਹੋ ਜੇ ਆ ਵਿਚਾਰੇ ਮਾਤੜ ਆ, ਮੇਰੇ ਦੇਣ ਜੋਗੇ ਕੁਛ ਨਹੀਂ ਆ।
ਤੁਹਾਡੇ ਬੱਚੇ ਕਿਹੜੀ ਕਿਹੜੀ ਕਲਾਸ 'ਚ ਪੜ੍ਹਦੇ ਨੇ?
ਮੇਰਾ ਬੱਚਾ ਇੱਕ ਬੇਟਾ ਕਲਾਸ ਚੌਥੀ ਚ ਫੋਰਥ ਚ ਪੜਦਾ, ਬੇਟੀ ਗਿਆਰਵੀਂ ਚ ਪੜਦੀ ਆ। ਛੋਟੀ ਜਿਹੀ ਬੇਟੀ ਆ ਜੇ ਸਤਾਰਾਂ ਸਾਲਾਂ ਦੀ ਆ। ਇੱਕ ਬੇਟੀ ਵਿਆਹ ਦਿੱਤੀ ਆ, ਬੜੀ ਚੁੱਕ ਚੱਕ ਕੇ ਵੀ ਉਹ ਵੀ ਲਾਈ ਆ ਵਾ, ਅਜੇ ਉਹ ਵੀ ਚੁੱਕੇ ਲੱਥੇ ਨਹੀਂ ਮੇਰੇ ਕੋਲੋਂ। ਮੈਂ ਦਸ ਲੱਖ ਰੁਪਈਆ ਚੁੱਕ ਲਿਆ, ਮੇਰੇ ਉਹ ਵੀ ਨਹੀਂ ਲੱਥਾ ਜੇ। ਮੈਂ ਕਿੱਥੋਂ ਲਾਵਾਂਗੀ? ਮੈਂ ਤੇ ਬਹੁਤ ਗਰੀਬਣੀ ਆ।
ਵਾਈਫ ਨੇ ਦੱਸਿਆ ਵਾ ਕਿ ਉਹਨਾਂ ਦੇ ਜਿਹੜੇ ਆਰਥਿਕ ਹਾਲਾਤ ਆ ਉਹ ਵੀ ਐਡੇ ਵਧੀਆ ਨਹੀਂ ਹੈਗੇ। ਹੁਣੇ ਹੀ ਇਹਨਾਂ ਨੇ ਕਦੇ ਕਰਜ਼ਾ ਚੁੱਕ ਕੇ ਇੱਕ ਬੇਟੀ ਦੀ ਸ਼ਾਦੀ ਕੀਤੀ ਆ। ਬੱਚੇ ਉਹਨਾਂ ਦੇ ਪੜ੍ਹ ਰਹੇ ਆ। ਅਜੇ ਇੱਕ ਬਿਲਕੁਲ ਛੋਟਾ ਬੱਚਾ ਵਾ ਜਿਹੜਾ ਫੋਰਥ ਕਲਾਸ 'ਚ ਪੜ੍ਹਦਾ ਤੇ ਇੱਕ ਬੇਟੀ ਹੈਗੀ ਆ ਗਿਆਰ੍ਹਵੀਂ ਕਲਾਸ 'ਚ ਪੜ੍ਹਦੀ ਆ। ਅਸੀਂ ਸਰਕਾਰ ਕੋਲੋਂ ਅਪੀਲ ਕਰਦੇ ਹਾਂ, ਮੰਗ ਕਰਦੇ ਹਾਂ ਕਿ ਸਰਕਾਰ ਇਹੋ ਜਿਹੇ ਪਰਿਵਾਰਾਂ ਦੀ ਬਾਂਹ ਫੜੇ। ਜੇਕਰ ਸਰਕਾਰ ਇੱਥੇ ਹੀ ਕਿਤੇ ਆਪਣੇ ਰੁਜ਼ਗਾਰ ਵੇਖੇ, ਜਿਹੜੇ ਬੱਚੇ ਸਾਡੇ ਬਾਹਰ ਚਲ ਜਾਂਦੇ ਆ, ਉਹ ਜਾਂਦੇ ਕਿਉਂ ਆ ਕਿ ਸਾਡੇ ਨਹੀਂ ਕਰਜ਼ਾ ਚੁੱਕ ਕੇ ਕਿੱਦਾਂ ਵਾ ਵੀ ਬਾਹਰ ਭੇਜ ਦਿੰਦਾ ਕਿ ਚਲੋ ਜਾ ਕੇ ਥੋੜਾ ਬਹੁਤਾ ਪੈਸੇ ਕਮਾ ਕੇ ਲਿਆਉਣਗੇ। ਪਰ ਬੜੇ ਦੁੱਖ ਵਾਲੀ ਗੱਲ ਆ। ਅਸੀਂ ਆਪਣੇ ਚੈਨਲ ਰਾਹੀਂ ਸਰਕਾਰ ਕੋਲੋਂ, ਮੁੱਖ ਮੰਤਰੀ ਪੰਜਾਬ, ਆਪਣੇ ਹਲਕਾ ਐਡਵੋਕੇਟ ਜਗਰੂਪ ਸਿੰਘ ਸੇਖਵਾਂ, ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਬੇਨਤੀ ਕਰਦੇ ਹਾਂ ਕਿ ਇਹ ਪਰਿਵਾਰ ਦੀ ਜਿਹੜੀ ਆ ਸਾਰ ਲਈ ਜਾਵੇ। ਇਹਨਾਂ ਦੇ ਜਿਹੜੇ ਡੈੱਡ ਬਾਡੀ ਹੈਗੀ ਆ ਬਾਹਰ, ਉੱਥੋਂ ਉਹਨਾਂ ਦੀ ਡੈੱਡ ਬਾਡੀ ਮੰਗਾਈ ਜਾਵੇ, ਉਹਨਾਂ ਦੀ ਮਦਦ ਕੀਤੀ ਜਾਵੇ। ਤੇ ਸਾਡੇ ਨਾਲ ਹੋਰ ਵੀ ਇੱਥੋਂ ਪਿੰਡ ਦੇ ਕੋਈ ਮੋਹਤਬਰ ਸਾਥੀ ਆ, ਅਸੀਂ ਉਹਨਾਂ ਦੇ ਵੀ ਪੁੱਛਾਂਗੇ ਵੀ ਕੀ ਹੋਣਾ ਚਾਹੀਦਾ ਜੀ।
ਮੇਰੇ ਬ੍ਰਦਰ ਲੱਗਦੇ ਸੀ।
ਕੀ ਨਾਮ ਉਹਨਾਂ ਦਾ?
ਉਹਨਾਂ ਦਾ ਨਾਮ ਪਰਮਜੀਤ ਸਿੰਘ।
ਤੇ ਕਿੱਦਾਂ ਤੁਹਾਨੂੰ ਪਤਾ ਲੱਗਾ ਤੇ ਕੀ ਗੱਲ?
ਭਾਜੀ, ਉੱਥੋਂ ਦਾ ਸਰਪੰਚ ਨੂੰ ਫੋਨ ਆਇਆ ਸੀਗਾ। ਉੱਥੋਂ ਅਹ, ਪਹਿਲਾਂ ਆਇਆ ਸੀਗਾ ਇੱਥੇ, ਅੰਬੈਸੀ ਵਾਲਿਆਂ ਨੇ ਕੀਤਾ ਸੀਗਾ ਗੁਰਦਾਸਪੁਰ, ਤੇ ਗੁਰਦਾਸਪੁਰ ਵਾਲਿਆਂ ਨੇ ਕੀਤਾ ਧਾਰੀਵਾਲ ਥਾਣੇ, ਜਿਹੜੇ ਧਾਰੀਵਾਲ ਵਾਲੇ ਥਾਣੇ ਵਾਲਿਆਂ ਨੇ ਇੱਥੇ ਕੀਤਾ ਜੇ ਸਰਪੰਚ ਨੂੰ, ਤੇ ਸਰਪੰਚ ਦੱਸ ਕੇ ਗਿਆ ਸੀਗਾ ਸਾਨੂੰ ਘਰ ਇੱਥੇ। ਉਹ ਕਹਿੰਦੇ ਸੀਗੇ ਮਤਲਬ ਕਿ ਉਹਨਾਂ ਦੀ ਨਾ ਬਾਹਰ ਨਾ ਹਾਰਟ ਅਟੈਕ ਨਾਲ ਨਾ ਮੌਤ ਹੋ ਗਈ ਆ। ਹਾਂਜੀ, ਤੇ ਹੁਣ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਸਾਡਾ ਗਰੀਬ ਭਰਾ ਵਾ, ਭਾਬੀ ਸਾਡੀ ਦੇ ਬੱਚੇ ਛੋਟੇ ਛੋਟੇ ਆ ਜੀ, ਤੇ ਮਤਲਬ ਕਿ ਇਹਨੂੰ ਕੁਛ ਵੀ ਹੈਲਪ ਕੀਤੀ ਜਾਵੇ। ਤੇ ਮੇਰੇ ਹੋਰ ਵੀ ਦਾਨੀ ਵੀਰ ਬਾਹਰ ਬੜੇ ਬੜੇ ਦਾਨੀ ਨੇ, ਅਸੀਂ ਮੈਂ ਵੀ ਬਾਹਰ ਵਾਂ, ਬੜੀ ਮਦਦ ਕਰਦੇ ਨੇ ਗਰੀਬਾਂ ਦੀ, ਤੇ ਵੱਧ ਤੋਂ ਵੱਧ ਚੜ ਕੇ ਇਹਨਾਂ ਦੀ ਮਦਦ ਕੀਤੀ ਜਾਵੇ। ਉਹਨਾਂ ਸਿਰ ਦਸ ਲੱਖ ਕਰਜ਼ਾ ਵਾ, ਵਿਆਹ ਕਰਕੇ ਗਏ ਆ ਹੁਣ ਹਜੇ ਆਪਣੀ ਗੁੱਡੀ ਦਾ, ਤੇ ਉਹ ਵੀ ਮੇਰੇ ਵੀਰ ਮਦਦ ਕਰਨ, ਵੱਧ ਤੋਂ ਵੱਧ ਚੜ ਕੇ ਮਦਦ ਕਰਨ ਮੇਰੇ ਭਰਾ। ਸਾਊਦੀ ਵਾਲੇ ਮੇਰੇ ਭਰਾ ਵੱਧ ਤੋਂ ਵੱਧ ਮਦਦ ਕਰਨ। ਸਾਡਾ ਗਰੁੱਪ ਬਣਿਆ ਇੱਕ, ਉਹ ਵੀ ਮੇਰੇ ਵੀਰ ਜਿਹੜੇ ਆ ਨਾ ਜੱਸੀ ਹੁਣੀ, ਉਹ ਵੀ ਵੱਧ ਤੋਂ ਵੱਧ ਮਦਦ ਕਰਨ ਮੇਰੇ ਵੀਰ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਇਹ ਆ ਜੀ, ਇਹ ਸਾਡਾ ਪਰਿਵਾਰ ਆ, ਇਹ ਸਾਡਾ ਬੱਚਾ ਸੀ, ਉਹ ਬੱਚਾ ਰਹਿੰਦਾ ਸੀ ਜੀ ਦੁਬਈ 'ਚ। ਬੱਚੇ ਦੀ ਦੁਬਈ 'ਚ ਡੈਥ ਹੋ ਗਈ ਆ। ਮੈਂ ਬੇਨਤੀ ਕਰਨਾ ਮੁੱਖ ਮੰਤਰੀ ਸਾਹਿਬ ਨੂੰ ਕਿ ਸਾਡੀ ਛੇਤੀ ਤੋਂ ਛੇਤੀ ਲਾਸ਼ ਜਿਹੜੀ ਆ, ਡੈੱਡ ਬਾਡੀ ਜਿਹੜੀ ਆ, ਛੇਤੀ ਛੇਤੀ ਸਾਡੇ ਘਰ ਪਹੁੰਚਾਈ ਜਾਵੇ, ਸਾਡੀ ਮਦਦ ਕੀਤੀ ਜਾਵੇ। ਦੂਸਰੀ ਗੱਲ ਇਹ ਆ ਜੀ, ਇਹਨਾਂ ਬੱਚਿਆਂ ਬੱਚਿਆਂ ਦੀ ਮਦਦ ਕੀਤੀ ਜਾਵੇ। ਬੱਚੇ ਗਰੀਬਣੀ ਵਿਚਾਰੀ ਕਿੱਥੋਂ ਪੜ੍ਹਾਊਗੀ, ਕੀ ਕਰੂਗੀ, ਨਾ ਪੈਲੀ ਨਾ ਬੰਨਾ। ਜਦੋਂ ਉਹਦੇ ਆਸਰੇ ਨਾਲ ਬੈਠੀ ਸੀ, ਇਹ ਉਡੀਕਾਂ ਕਰਦੀ ਸੀ ਕਿ ਮੇਰੇ ਘਰ ਪੈਸੇ ਆਉਣ ਤੇ ਮੈਂ ਬੱਚਿਆਂ ਦੀ ਪੜ੍ਹਾਈ ਦਾ ਖਰਚਾ, ਘਰ ਦਾ ਸਰਕਲ ਤੋਰਾਂ, ਰਸੋਈ ਤੋਰਾਂ। ਇਹਨਾਂ ਦਾ ਤੇ ਸਾਰਾ ਕੰਮ ਡੈੱਡ ਹੋ ਗਿਆ। ਸਰਕਾਰ ਕੋਲ ਬੇਨਤੀ ਕਰਨੇ ਆ ਵੀ ਜਿੰਨੀ ਵੀ ਮਦਦ ਹੋਵੇ, ਐਨ ਆਰ ਆਈ ਵੀਰਾਂ ਕੋਲ ਮਦਦ ਕਰਨੇ ਆ, ਖ- ਮੰਗਨੇ ਆ ਕਿ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ। ਆਪਣੇ ਪੰਜਾਬ ਵਿੱਚ ਬੜੇ ਬੜੇ ਦਾਨੀ ਨੇ, ਅਸੀਂ ਉਹਨਾਂ ਅਗਾੜੀ ਵੀ ਅਰਦਾਸ ਬੇਨਤੀ ਕਰਨੇ ਆ ਵੀ ਭਰਾ ਇਹ ਗਰੀਬਣੀ ਦੀ ਮਦਦ ਕੀਤੀ ਜਾਵੇ। ਜਗਰੂਪ ਕੋ ਮੈਂ ਮਤ ਜਗਰੂਪ ਕੋ ਮੈਂ ਬੇਨਤੀ ਕਰਨਾ, ਜਗਰੂਪ ਭਾਜੀ, ਇਹ ਬਹੁਤ ਗਰੀਬ ਪਰਿਵਾਰ ਆ, ਤੁਸੀਂ ਵੱਧ ਤੋਂ ਵੱਧ ਮਦਦ ਕਰਿਓ।